ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ। ਤੇ ਆਪਾਂ ਵੀ ਵਧੀਆ ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਆਪਾਂ ਆ ਗਏ ਹਾਂ ਡਿਊਟੀ ਤੇ। ਤੇ ਅੱਜ ਵੀ ਮੇਰੇ ਹਿਸਾਬ ਨਾਲ ਕੰਮ ਨਹੀਂ ਚਾਲੂ ਹੋਣਾ। ਅੱਜ ਸਾਰਾ ਦਿਨ ਕੀ ਕੀ ਕਰਦੇ ਆ, ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਕ੍ਰੇਨ ਤੇ ਆ ਗਏ ਆ ਬਿਲਕੁਲ। ਮਿੱਟੀ ਉੱਡ ਉੱਡ ਕੇ ਬਹੁਤ ਬੁਰਾ ਹਾਲ ਹੈ। ਕ੍ਰੇਨ ਤੇ ਬਹੁਤ ਮਿੱਟੀ ਚੜ੍ਹ ਗਈ। ਨਾਲ ਮਿੱਟੀ ਮਿੱਟੀ ਹੋਈ ਪਈ ਕ੍ਰੇਨ। ਚੱਲ ਜਵਾਨਾ, ਮਿੱਟੀ ਲਾਹ ਸਾਰੀ, ਕੀ ਕਰਨਾ ਹੈ? ਸਫਾਈ ਕਰ ਮਿੰਟੋ ਮਿੰਟ। ਚਾਹ ਪੀਣ ਆਏ ਆਪਾਂ ਚਾਹ ਵਾਲੀ ਦੁਕਾਨ ਤੇ, ਤੇ ਉਹ ਕੱਢਣ ਲੱਗਾ ਬ੍ਰੈਡ, ਇਹ ਉਹਦੇ ਨਾਲ ਹੀ ਲੱਗ ਗਿਆ, ਕਹਿੰਦਾ ਮੈਂ ਕਢਾਉਣਾ ਫਿਰ।
ऐसे दबा के, ऐसे, ऐसे बस ਵੇਖਣ ਲੱਗ ਗਿਆ, ਉਡਾ।
वाह, वाह, वाह। तेल तो गर्म नहीं हुआ।
इसको मोटर चलाना, इसकी मोटर नहीं चल रही।
मोटर चल रही ना।
तो गर्म क्यों नहीं हो रहा?
अभी तो डाला ना मैंने इसमें, टाइम लगेगा ना थोड़ा।
ਟਾਈਮ ਲੱਗਣਾ, ਤੂੰ ਸਾਲਾ ਵੱਖਰਾ ਹੀ ਬਣਿਆ ਆਪਦਾ। ਕਰਨ ਦੇ ਉਹਨੂੰ, ਤੂੰ ਕਿਤੇ ਸ਼ੇਫ ਆ।
ਮਾਮਾ ਉਹ ਕਹਿੰਦਾ ਪਹਿਲੇ ਬਣਾਉਣੇ, ਦੱਸਣ ਡਿਆ ਨੂੰ।
ਤੈਨੂੰ ਆਉਂਦਾ ਬਣਾਉਣਾ? ਤੈਨੂੰ ਆਉਂਦੇ ਬਣਾਉਣੇ?
ਮਾਮਾ ਬਣਾਏ ਮੈਂ ਬੜੀ ਬ੍ਰੈਡ ਬਣਾਏ।
ਹਾਂ, ਬਣਾਏ ਬੜੀਆ।
ਹਲਵਾਈ, ਹਲਵਾਈ ਮੈਂ।
चल, सामने देखो भैया, सामने देखो, फोटो खींचता है। ओके। गर्म नहीं होया तेल, हैं?
बताओ कैसी आई?
बहुत बढ़िया आई।
हमारा यूट्यूब चैनल सब्सक्राइब।
फोन कहाँ है आपका? फोन कहाँ है? फोन दो ना, उस पे यूट्यूब चैनल सब्सक्राइब करो।
ये है ना फोन?
ਹਾਂ, ਦੋ ਪਕੌੜੇ ਪਾ ਤੇ ਠੰਡੇ ਤੇਲ 'ਚ, ਵੱਡਾ ਹਲਵਾਈ ਆਇਆ।
ਮੈਂ ਨੀ ਪਾਏ, ਮੈਂ ਗਰਮ ਹੋ ਗਿਆ ਹੋਣਾ। ਬਹੁਤ ਧਿਆਨ
ਫੋਨ ਮੈਂ ਨਾ ਇਹ ਫੇਲ ਆ, ਫੇਲ ਆ, ਫੇਲ ਆ। ਠੰਡੇ ਤੇਲ 'ਚ ਪਾ ਤੇ ਬ੍ਰੈਡ।
ਕਿਉਂ ਗਰਮ ਆ ਹੋਵੇ ਭੁੱਗ ਜਾ ਚ।
ਉਹ ਕਿੱਥੇ ਝਿੱਗ ਮਾਰਦਾ, ਝਿੱਗ ਮਾਰੀ ਨਹੀਂ ਉਹਦੀ। ਉਹ ਵੀ ਦੁਕਾਨ ਵਾਲਾ ਆਂਹਦਾ ਹੋਣਾ, ਅੱਜ ਉੱਧਰ ਚਲ ਗਏ।
ਉਹ ਤੇ ਚੱਲ ਆਪਣੀ ਦੁਕਾਨ ਬੰਦ ਤਾਂ ਆ ਗਏ।
ਸਰੀਆ ਲੈ ਕੇ ਜਾਂਦੀ ਪੂਰੀ ਖੜੀ ਹੋਈ ਵਿੱਚ। ਹਾਂ। ਇਹ ਟ੍ਰੇਨ ਤੇ ਬਹੁਤ ਜ਼ਿਆਦਾ ਜ਼ੋਰ ਮਾਰਦਾ। ਲਓ ਵੀ ਮਿੱਤਰੋ, ਆਹ ਰੋਡ ਬਣਦਿਆ ਸਾਰਾ। ਇੱਧਰ ਨੂੰ। ਇੱਥੇ ਲਾ ਕੇ ਰੱਖ ਦੇਣਾ ਨਾ ਆਪਾਂ, ਮੁੜ ਕੇ ਤੇਜ਼ ਕਰ ਦੇਣੀ।
ਹੌਲੀ, ਹੌਲੀ ਜਾਣ ਦੇ, ਹੌਲੀ। ਇਹ ਤੇ ਧੱਕਾ ਹੀ ਕਰਨ ਡਿਆ ਭਾ ਤੂੰ ਗੱਡੀ।
ਅੱਧਾ ਬਣ ਗਿਆ ਮੇਰੇ ਹਿਸਾਬ ਨਾਲ, ਅੱਧਾ ਰੋਡ।
ਕਹਿ ਤੇ ਟੈਂਕੀ ਭਰ ਗਈ ਜੇ।
ਹਾਂ, ਅੱਧਾ ਰੋਡ।
ਆਹ ਰੋਲਾ ਚਲਾਉਣਾ ਕਰਨਾ ਹੁਣ ਮੈਂ।
ਹਾਂ।
ਕਿੱਦਾਂ ਯਾਰ?
ਕੰਮ ਪੈਂਦਾ ਕਿਤੇ ਟਾਈਮ ਲੱਗ ਜਾਂਦਾ। ਤੇ ਰਾਸ਼ਨ ਖਾ ਕੇ ਚੱਲ ਜਾਂਦੇ ਆ। ਤੇ ਕਿਤੇ ਫੁੱਲ ਪਾੜ ਦੇਗੇ ਉੱਥੇ।
ਚੱਲ ਵੀ ਨਾਲ ਹੀ ਦੂਜਾ ਗਾਡਰ ਖੜ੍ਹਾ ਹੁੰਦਾ ਉੱਥੇ। ਉੱਥੇ ਦੋ ਸਲਿੰਗੇ ਲਾਉਣੇ ਹੁੰਦੇ ਆ, ਹੋਰ ਕੀ ਆ, ਖੋਲ੍ਹਣਾ, ਹੋਰ ਇਹਨਾਂ ਨੇ ਕੀ ਕਰਨਾ?
ਹੋਰ।
ਰੀਕਰਾ ਤੇ ਪਹੁੰਚ ਜਾ ਇਹਦੇ ਚ। ਰੀਕਰਾ ਤੇ ਪਹੁੰਚ ਜਾ ਚੈਸ ਵੀ।
ਹੋਰ।
ਆ ਗਾਡਰ ਸਾਈਕਲ ਆ ਗਿਆ, ਸਾਈਕਲ ਤੇ ਜਾ ਕੇ ਸੁੱਕੇ ਹੁੰਦੇ ਨੇ, ਪਤਾ ਨਹੀਂ ਹੁੰਦਾ ਗਾਡਰ ਆਉਂਦੇ ਆ।
ਲੋ ਵੀ ਇੱਕ ਪੁਲ ਬੰਦ ਆ। ਇੱਥੇ ਮਸ਼ੀਨਰੀ ਜ਼ਿਆਦਾ ਹੀ ਲੱਗੀ ਹੈ, ਗ੍ਰੇਡਰ ਲੱਗਾ ਹੈ।
ਨਹੀਂ, ਇੱਧਰ ਉਹ ਡੇ ਕਰਨਾ।
ਆਰੀਵਾਲ।
ਆਹ ਸਾਈਡ ਦਾ।
ਸਾਈਡ, ਸਾਈਡ ਲਾਉਂਦੇ।
ਲੰਘ ਲੈਂਦੇ ਭਾਈ ਵੇ ਸਾਨੂੰ।
ਇਹ ਫੋਨ ਲਾ ਕੇ ਵੇਖ ਲਾ, ਕਾਨਾ ਫੋਨ ਲਾ। ਡਿਵਾਈਡਰ ਬਣਾਉਣਾ।
ਆਹ ਮਸ਼ੀਨ ਹੈਗੀ ਡਿਵਾਈਡਰ ਬਣਾਉਣ ਵਾਲੀ। ਕੰਕਰੀਟ ਕਰਦੀ ਆਉਂਦੀ, ਨਾਲ ਨਾਲ ਹੀ ਡਿਵਾਈਡਰ ਬਣਦਾ। ਜੇ ਆਪਾਂ ਸਾਰਿਆਂ ਤੋਂ ਸਬਸਕ੍ਰਾਈਬ ਕਰਾਈਏ ਤੇ ਕਿੰਨੇ ਸਬਸਕ੍ਰਾਈਬਰ ਹੋ ਜਾਣੇ ਉੱਥੋਂ ਤੱਕ ਜਾਂਦੇ ਆ।
ਵੀਡੀਓ ਬੋਲਿਆ ਕਰ ਨਾ, ਸਬਸਕ੍ਰਾਈਬ।
ਉਹ ਤੇ ਆਪਾਂ ਬੋਲਦੇ ਹੀ ਰਹਿੰਦੇ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਕਰਕੇ ਜਰੂਰ ਜਾਇਆ ਕਰੋ। ਸਾਡੀਆਂ ਗਲਤੀਆਂ ਸਾਨੂੰ ਦੱਸਿਆ ਕਰੋ ਕਿ ਤੁਸੀਂ ਆਹ ਗਲਤੀ ਕਰਦੇ ਜੋ, ਇਦਾਂ ਨਹੀਂ, ਇਦਾਂ, ਇਦਾਂ ਬੋਲਿਆ ਕਰੋ।
ਇੰਸਟਾ ਤੇ ਫੋਲੋ ਕਰੋ।
ਇੰਸਟਾ ਤੇ ਫੋਲੋ ਕਰੋ, ਫੋਲੋ ਇੰਸਟਾ ਆਈਡੀ। ਤੇ ਪਾਸੇ ਜਾ। ਲੋ ਵੀ ਮਿੱਤਰੋ, ਇੱਕ ਗਾਡਰ ਹੀ ਲੈ ਕੇ ਜਾਂਦੇ, ਇੱਕ ਉਧਰ ਲੋਡ ਕੀਤਾ। ਇਹਨਾਂ ਦੇ ਰਹਿ ਗਏ ਸਾਰੇ ਤਿੰਨ ਗਾਡਰ, ਤਿੰਨਾਂ ਚੋਂ ਦੋ ਚਲ ਗਏ, ਇੱਕ ਰਹਿ ਗਿਆ। ਹੋਰ ਇਹ ਵੀ ਸਾਰਾ ਜੰਗਲ ਹੀ ਆ ਇੱਧਰ, ਵਾਂਸ ਹੀ ਆ ਸਾਰੇ, ਵਾਂਸ। ਕੀ ਆ? ਵਾਂਸ। ਵਾਂਸ।
BSB company ਨਾਲ ਕਨੈਕਟ ਕਰੋ, 93550।
ਹਾਂ।
9350 550।
500 550। ਪੰਖ ਲੱਗੇ ਆ। ਉਹ ਉੱਥੇ ਮਿੱਤਰੋ ਗਾਡਰ ਲੈ ਕੇ ਜਾਣਾ, ਕਰੇਨਾਂ ਖੜਨੀ ਆ ਪੂਰਾ। ਇਹ ਕਿਹੜਾ? ਓਏ, ਕਿਆ 13,000?
13,000 ਖਜੂਰੀਆ।
13,000 ਖਜੂਰੀਆ। ਓਏ, 13,000 ਖਜੂਰੀਆ। नहीं, छिल के रखेंगे तो उसमें ज़्यादा ताकत नहीं लगता ना।
17 नंबर में
नहीं, ताकत तो नहीं लगता उसमें, लेकिन क्या है, ग्राहक जो है इधर के, बगैर छिले का पीते नहीं।
हाँ। अच्छा। अच्छा, जो इधर का ग्राहक है, बगैर छिले के पीते।
हाँ।
सीधा करके बाइंडर बांधा ना अभी, कोई सीधा नहीं है, वो बोल रहे थे।
फिनिशिंग वाला काम
चलो, बढ़िया।
ਲੈ ਚੱਕ।
ਚੱਲ, ਕੈਮਰਾਮੈਨ ਤੂੰ ਆ, ਤੂੰ ਬੋਲ।
ਵੇਖੋ ਜੀ, ਇੱਧਰ ਆਟਾ ਗੁੰਨਦਾ ਪਿਆ ਮੁੰਡਾ।
ਆਟਾ ਗੁੰਨਣ ਦਾ, ਆਟਾ ਗੁੰਨ ਕੇ ਰੋਟੀ।
ਵੇਖੋ ਗੁੰਨਦਾ, ਵੇਖੋ ਸਟਾਈਲ ਵੇਖੋ ਗੁੰਨਣ ਦਾ ਕਿੱਦਾਂ ਜੀ।
ਹਾਂ।
Very good style.
Very good. ਮੁੱਕੀ ਦੇਤੀ ਆਟੇ ਨੂੰ, ਆਟੇ ਦੀ ਸੁਰਤ ਭੁਲਾਤੀ।
ਹਾਂ।
ਚੱਲ ਮਿਲਦੇ ਆ ਤੁਹਾਨੂੰ ਅਗਾੜੀ, ਰੋਟੀ ਬਣਾਉਣ ਲੱਗਿਆ, ਬਸ ਬੰਦ ਕਰਦੇ ਆ। ਲਓ ਵੀ ਦੇਖੋ, ਮੁੰਡਾ ਫੁੱਲ ਫੁੱਲ ਕੇ ਰੋਟੀਆਂ ਲੱਥਦੀਆਂ ਨੇ। ਆਪਣੀ ਡਿਊਟੀ ਵੇਲਣ ਤੇ, ਤੇ ਇਹਦੀ ਡਿਊਟੀ ਸੇਕਣ ਤੇ। ਮਿੰਟਾਂ ਮਿੰਟ ਲਾ ਲਈਆਂ, ਇੱਕੋ ਰਹਿ ਗਈ। ਇਹ ਵੀ ਵੇਲ ਕੇ ਤੇ ਬਸ ਖਤਮ, ਟਾਟਾ ਬਾਏ ਬਾਏ। ਬਾਅਦ ਚੋਂ।
ਰੋਟੀ ਖਾ।
ਉਹ ਵੀ ਮਿੱਤਰੋ, ਅੱਜ ਆਪਾਂ ਰੋਟੀ ਲੈਣ ਆਏ ਆ, ਦੇਖਦੇ ਆ ਕੀ ਬਣੇ। ਪੂੜੀਆਂ, ਪੂੜੀਆਂ। ਸਾਈਡ ਹੋ ਜਾ, ਚੱਲ ਪੈਕ ਕਰ ਜਲਦੀ। ਪੂੜੀਆਂ, ਪੂੜੀਆਂ ਛੋਲੇ। ਪੂੜੀਆਂ ਛੋਲੇ ਬਣੇ ਮਿੱਤਰੋ, ਕਰਕੇ ਪੈਕ ਆਪਾਂ। ਲਓ ਵੀ ਮਿੱਤਰੋ, ਗੱਡੀ ਆਪਣੀ ਆਪਾਂ ਨੂੰ ਦੇ ਗਈ ਧੋਖਾ। ਰੋਟੀ ਲੈ ਕੇ ਅਜੇ ਬਾਹਰ ਹੀ ਨਿਕਲੇ ਤੇ ਸਟਾਰਟ ਨਹੀਂ ਹੁੰਦੀ, ਪਤਾ ਨਹੀਂ ਕੀ ਗੱਲ। ਹੁਣ ਮਿਸਤਰੀ ਆਉਣ ਡਿਆ, ਉਹ ਆਣ ਕੇ ਦੇਖੂਗਾ ਕੀ ਗੱਲਬਾਤ ਹੋਈ ਹੈ। ਆਪਾਂ ਤੇ ਦੇਖ ਲਿਆ, ਬੈਟਰੀ ਬੂਟਰੀ ਦੇਖ ਲਈ, ਫਿਊਜ਼ ਦੇਖ ਲਏ, ਚੈੱਕ ਕਰ ਲਏ, ਫਿਊਜ਼ ਤੇ ਕੋਈ ਪ੍ਰੋਬਲਮ ਨਹੀਂ। ਬਾਕੀ ਦੇਖੋ ਕੀ ਸਿਸਟਮ ਬਣਦਾ ਜੀ, ਹੁਣ ਪਤਾ ਲੱਗੂ ਮਿਸਤਰੀ ਆਏ ਤੋਂ ਹੀ। ਬੈਟਰੀ ਲੈ ਕੇ ਆਉਂਦੇ ਆ ਉਹ। ਧੋਖਾ ਆਇਆ ਅੱਜ, ਅੱਗੇ ਵੀ ਇੱਕ ਵਾਰ ਹੋਇਆ, ਗੋਲੀ ਟੁੱਟ ਗਈ ਜਿੱਦਣ ਉਦਣ, ਤੇ ਅੱਜ ਵੀ ਬੰਦ ਹੋ ਗਈ ਹੈ। ਦੋ ਵਾਰਾਂ ਧੋਖਾ ਦੇ ਗਈ ਰਾਣੀ। ਮਿੱਤਰੋ, ਟਾਈਮ ਹੋ ਗਿਆ 9 ਵੱਜ ਗਏ ਤੇ ਗੱਡੀ ਆਪਾਂ ਇੱਥੇ ਖਲਾਰਤੀ, ਚਾਲੂ ਨਹੀਂ ਹੋਈ, ਦਿੱਤਾ ਨਹੀਂ ਇਹਨੇ ਆਪਣਾ ਸਾਥ। ਤੇ ਆਪਾਂ ਨੂੰ ਦੇਖੋ ਹੁਣ ਕੌਣ ਲੈਣ ਆਉਂਦਾ। ਹਲੇ ਫਿਲਹਾਲ ਆਪਾਂ ਇੱਥੇ ਖੜੇ।